ਸਤਿ ਸ਼੍ਰੀ ਅਕਾਲ, ਮੈਂ ਹਾਂ ਤੇ SMZ News ਦੇ ਇੱਕ ਦਰਸ਼ਕਾਂ ਦਾ ਸਵਾਗਤ ਹੈ। ਇੱਕ ਵਾਰ ਫਿਰ ਹਾਜ਼ਰ ਹਾਂ ਸੋਸ਼ਲ ਮੁੱਦੇ ਪ੍ਰੋਗਰਾਮ ਨੂੰ ਲੈ ਕੇ, ਜਿਸ ਦੇ ਵਿੱਚ ਅਸੀਂ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਵਾਲੀ ਵੀਡੀਓਜ਼ ਦੇ ਮੁੱਦਿਆਂ ਤੇ ਗੱਲਬਾਤ ਕਰਦੇ ਹਾਂ, ਕਿਉਂਕਿ ਅਜਿਹੀ ਵੀਡੀਓਜ਼ ਵਾਇਰਲ ਹੁੰਦੀਆਂ ਨੇ ਜਿਹਦੇ ਉੱਪਰ ਤਰਕ ਵਿਚਾਰ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ, ਤੁਹਾਡੇ ਲਈ, ਸਾਡੇ ਲਈ ਜਾਣਨਾ ਬੇਹੱਦ ਜ਼ਰੂਰੀ ਹੁੰਦਾ ਹੈ। ਤੇ ਅੱਜ ਮੇਰੇ ਸਹਿਯੋਗੀ ਮੇਰੇ ਨਾਲ ਜੁੜ ਰਹੇ ਨੇ ਪ੍ਰਦੀਪ ਮੈਮ, ਗੱਲਬਾਤ ਉਹਨਾਂ ਦੇ ਨਾਲ ਕਰਾਂਗੇ। ਮੈਮ, ਸਭ ਤੋਂ ਪਹਿਲਾਂ ਤਾਂ ਇਸ ਪ੍ਰੋਗਰਾਮ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
Thank you.
Ma'am, social media ਦੇ ਉੱਪਰ ਕਾਫੀ ਜ਼ਿਆਦਾ ਵੀਡੀਓਜ਼ ਵਾਇਰਲ ਹੁੰਦੀਆਂ ਨੇ ਤੇ ਅੱਜ ਦਾ ਤਾਂ ਸੋਸ਼ਲ ਮੁੱਦਾ ਜਿਹੜਾ ਹੈ, ਆਪਾਂ ਗੱਲ ਕਰੀਏ ਤਾਂ ਸਭ ਤੋਂ ਵੱਡਾ ਮੁੱਦਾ ਸੁਖਬੀਰ ਬਾਦਲ ਦਾ ਹੀ ਰਿਹਾ, ਕਿਉਂਕਿ ਇੱਕ ਹਰਮਿੰਦਰ ਸਾਹਿਬ ਦੇ ਅੰਦਰ ਆ ਕੇ ਇੱਕ ਬਜ਼ੁਰਗ ਦੇ ਵੱਲੋਂ ਸੁਖਬੀਰ ਬਾਦਲ ਦੇ ਉੱਪਰ ਹਮਲਾ ਕੀਤਾ ਜਾਣਾ ਵੱਡਾ ਸਵਾਲ ਹੈ।
ਜੀ ਬਿਲਕੁਲ ਮੈਮ, ਬਹੁਤ ਵੱਡਾ ਸਵਾਲ ਹੈ। ਔਰ ਉੱਪਰ ਦੀ ਜਦੋਂ ਜ਼ੈਡ ਸਿਕਿਉਰਿਟੀ ਮਿਲੇ, ਕਿਉਂਕਿ ਸਾਨੂੰ ਸਾਰਿਆਂ ਨੂੰ ਪਤਾ ਕਿ ਸੁਖਬੀਰ ਬਾਦਲ ਜੀ ਨੂੰ ਜਦੋਂ ਤਨਖਾਹੀਆ ਕਰਾਰ ਦਿੱਤਾ ਗਿਆ ਸੀ, ਉਸ ਤੋਂ ਬਾਅਦ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਦੇ ਵਿੱਚ ਉਹਨਾਂ ਨੂੰ ਸਜ਼ਾ ਮਿਲੀ ਸੀ ਕਿ ਤੁਸੀਂ ਦਰਬਾਰ ਸਾਹਿਬ ਦੇ ਵਿੱਚ, ਸਿੰਪਲ ਹੈ ਕਹਿ ਸਕਦੇ, ਬਾਣੇ ਦੇ ਵਿੱਚ, ਸੇਵਾਦਾਰ ਦੇ ਚੋਲੇ ਦੇ ਵਿੱਚ ਤੁਸੀਂ ਉੱਥੇ ਬੈਠਣਾ।
ਬਿਲਕੁਲ
ਔਰ ਉਦੋਂ ਜਦੋਂ ਉਹਨਾਂ ਤੇ ਗੋਲੀ ਚੱਲਦੀ ਹੈ, ਇੱਕੋਦਮ ਪੂਰੀ ਜਿਹੜੀ ਸਿੱਖ ਸੰਗਤ ਉਹ ਵੀ ਅੰਦਰੋਂ ਤੱਕ ਹਿੱਲ ਕੇ ਰਹਿ ਜਾਂਦੀ ਆ। ਤਾਂ ਕਿਤੇ ਨਾ ਕਿਤੇ ਸਵਾਲ ਨੇ ਜਿਹੜੇ ਸਿੱਖ ਪੰਥਕ ਤੇ ਵੀ ਆਉਂਦੇ ਨੇ, ਤਾਂ ਕਿਤੇ ਨਾ ਕਿਤੇ ਐਸ ਜੀ ਪੀ ਸੀ ਦੀ ਪ੍ਰਬੰਧਕ ਕਮੇਟੀ ਤੇ ਵੀ ਆਉਂਦੇ ਨੇ ਕਿ ਇੰਨੀ ਜ਼ੈਡ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਸੁਖਬੀਰ ਬਾਦਲ ਤੇ ਇੱਦਾਂ ਗੋਲੀ ਚੱਲਣਾ, ਤਾਂ ਸਾਡੇ ਵਰਗੇ ਫਿਰ ਆਮ ਜਿਹੜੇ ਲੋਕ ਨੇ, ਆਮ ਇਨਸਾਨ ਨੇ, ਜਿਹੜੀ ਦੁਨੀਆ ਉੱਥੇ ਨਤਮਸਤਕ ਹੁੰਦੀ ਆ, ਅਸੀਂ ਤਾਂ ਸਿਕਿਉਰਿਟੀ ਫੀਲ ਕਰ ਹੀ ਨਹੀਂ ਸਕਦੇ।
ਬਿਲਕੁਲ ਜੀ ਬਿਲਕੁਲ ਨਹੀਂ ਕਰ ਸਕਦੇ। ਦੇਖੋ, ਲੋਕਾਂ ਦੇ ਬਿਆਨ ਇਹੀ ਆਉਂਦੇ ਪਏ ਨੇ ਕਿ ਅੱਜ ਸੁਖਬੀਰ ਬਾਦਲ ਨੂੰ ਸਿਕਿਉਰਿਟੀ ਮਿਲਣ ਦੇ ਬਾਵਜੂਦ ਇਹ ਹਾਦਸਾ ਵਾਪਰ ਗਿਆ ਹੈ, ਤੇ ਜੇ ਸਾਡੇ ਵਰਗੇ ਪਰਸਨ ਉੱਥੇ ਜਾਣਗੇ ਤਾਂ ਫਿਰ ਕੀ ਹੋਊਗਾ? ਵੀ ਸੁਰੱਖਿਅਤ ਕਿਤੇ ਵੀ ਨਹੀਂ, ਲਾਅ ਐਂਡ ਆਰਡਰ ਦਾ ਜਨਾਜ਼ਾ ਕਰ ਦਿੱਤਾ ਗਿਆ ਹੈ। ਵੀ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਹੈ, ਕਹਿੰਦੀ ਤਾਂ ਬਹੁਤ ਕੁਝ ਹੈ ਕਿ ਸੂਬੇ ਦੀ ਨੁਹਾਰ ਬਦਲ ਦੇਵਾਂਗੇ, ਪਰ ਸਰਕਾਰ ਕੀ ਕਰ ਰਹੀ ਹੈ?
ਆ ਬਿਲਕੁਲ, ਸੀਐਮ ਦਾ ਮੈਮ ਟਵੀਟ ਵੀ ਕੀਤਾ ਸੀ, ਉਹਨਾਂ ਨੇ ਬਿਆਨ ਦਿੱਤਾ ਸੀ ਕਿ ਬਹੁਤ ਚਿੰਤਾਜਨਕ ਆ, ਬਹੁਤ ਨਿੰਦਣਯੋਗ ਕਹਿ ਸਕਦੇ ਆ।
ਹੂੰ
ਕਹਿੰਦੇ ਪਰ ਡੀਜੀਪੀ ਨੂੰ ਮੈਂ ਹੁਣ ਇਨ ਟੱਚ ਰਹਿ ਰਿਹਾ ਉਹਨਾਂ ਦੇ, ਕਿ ਬਾਰ-ਬਾਰ ਮੈਂ ਉਹਨਾਂ ਨੂੰ ਕਹਿ ਰਿਹਾ ਕਿ ਜਿਹੜੀ ਵੀ ਬਣਦੀ ਕਾਰਵਾਈ ਆ ਜ਼ਰੂਰ ਕੀਤੀ ਜਾਵੇ।
ਬਿਲਕੁਲ
ਪਰ ਕਹਿ ਸਕਦੇ ਨਾ, ਜਦੋਂ ਗੁਨਾਹ ਹੋ ਹੀ ਗਿਆ ਉਸ ਤੋਂ ਬਾਅਦ ਉਹਨੂੰ ਕਬੂਲ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ। ਹੁਣ ਇੱਕ ਵਾਰ ਤਾਂ ਸੁਖਬੀਰ ਬਾਦਲ ਜੀ ਵੀ ਡਰ ਗਏ ਸੀ, ਆਸ-ਪਾਸ ਦੇ ਸਿੱਖ ਪੰਥਕ ਆ ਜਿਹੜੀ ਉਹ ਵੀ ਡਰ ਗਈ ਸੀ ਕਿ ਇੰਨਾ ਵੱਡਾ ਹਾਦਸਾ ਹੋਣ ਤੋਂ ਲਿਆ।
ਫਾਇਦਾ ਨਹੀਂ ਹੈਗਾ। ਬਿਲਕੁਲ ਬਿਲਕੁਲ
ਆਖਿਰਕਾਰ ਤੁਸੀਂ ਇਹ ਦੇਖੋ, ਜੇ ਗੋਲੀ ਚੱਲ ਜਾਂਦੀ ਤਾਂ ਮਾਹੌਲ ਕੀ ਹੋ ਜਾਂਦਾ? ਸਭ ਨੂੰ ਲੱਗਣਾ ਸੀ ਕਿ ਪ੍ਰੀ ਪਲਾਨਡ ਆ, ਨਾਈਨਟੀਨ ਫੋਰਟੀ ਸੈਵਨ ਵਾਲਾ ਮਾਹੌਲ ਬਣ ਜਾਣਾ ਸੀ।
ਬਿਲਕੁਲ ਪ੍ਰੀ ਪਲਾਨ ਤੁਸੀਂ ਗੱਲ ਕਰਦੇ ਹੋ, ਪ੍ਰੀ ਪਲਾਨ ਦੀ ਕਿਤੇ ਨਾ ਕਿਤੇ ਇਸ ਨੂੰ ਲੋਕੀ ਰਾਜਨੀਤੀ ਨਾਲ ਵੀ ਜੋੜ ਕੇ ਦੇਖਦੇ ਪਏ ਨੇ। ਇਹ ਕਿਹਾ ਜਾ ਰਿਹਾ ਕਿ ਜਿਹੜੇ ਚੌਰਾ ਪਿੰਡ ਤੋਂ ਹੈਗਾ ਨਾਰਾਇਣ ਸਿੰਘ ਨਾਮ ਦੱਸਿਆ ਜਾ ਰਿਹਾ, ਇਹ ਵੀ ਰਿਪੋਰਟ ਆਈ ਹੈ ਸਾਹਮਣੇ ਵੀ ਉਹ ਨਾਰਾਇਣ ਸਿੰਘ ਹੈਗਾ, ਵੀ ਬੇਅਦਬੀ ਮਾਮਲਿਆਂ ਕਰਕੇ ਕਾਫੀ ਜ਼ਿਆਦਾ ਨਾਰਾਜ਼ ਸੀ, ਵੀ ਕਹਿੰਦੇ ਆ ਕਿਹੜੀ ਸਜ਼ਾ ਲਾਈ ਹੈ।
ਨਾਰਾਜ਼ ਨੇ। ਉਹ ਕਹਿੰਦੇ ਸੀ ਕਿ ਜੋ ਇਹਨਾਂ ਨੂੰ ਸਜ਼ਾ ਲਾਈ ਆ ਉਹਦੇ ਤੋਂ ਸੈਟਿਸਫਾਈਡ ਨਹੀਂ ਹੈਗੇ, ਸੰਤੁਸ਼ਟ ਨਹੀਂ ਹੈਗੇ ਕਿ ਇਹਨਾਂ ਨੂੰ ਕੌੜੇ ਮਾਰਨੇ ਚਾਹੀਦੇ ਨੇ, ਇਹਨਾਂ ਨੂੰ ਜਾਨ ਤੋਂ ਮਾਰਨਾ ਚਾਹੀਦਾ।
ਹੂੰ
ਪਰ ਬਹੁਤ ਸਾਰੇ ਲੋਕ ਨੇ ਕਹਿ ਸਕਦੇ ਆ ਵੀ ਜਿਹੜੇ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ 'ਚ ਉਹਨਾਂ ਨੇ ਫੈਸਲਾ ਲਿਆ, ਗੁਰੂ ਮਹਾਰਾਜ ਦੀ ਹਜ਼ੂਰੀ 'ਚ ਫੈਸਲਾ ਲਿਆ, ਪੂਰੇ ਸ਼੍ਰੀ ਅਕਾਲ ਤਖਤ ਸਾਹਿਬ ਇੰਨੀ ਸੰਗਤ ਸੀ ਉਹਨਾਂ ਦੇ ਸਾਹਮਣੇ ਫੈਸਲਾ ਲਿਆ, ਤਾਂ ਬਹੁਤ ਸਾਰੇ ਜਿਹੜੇ ਅਕਾਲੀ ਆਗੂ ਨੇ ਉਹ ਵੀ ਇਹ ਚੀਜ਼ ਨੂੰ ਮੰਨਦੇ ਸੀ ਕਿ ਹਾਂ, ਇਸ ਦਰਬਾਰ ਤੋਂ ਉੱਚਾ ਕੋਈ ਦਰਬਾਰ ਨਹੀਂ ਹੈਗਾ।
ਹੂੰ ਬਿਲਕੁਲ ਜੀ
ਤਾਂ ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਕਿ ਜੋ ਉਹਨਾਂ ਨੇ ਸਜ਼ਾ ਲਈ ਆ, ਇੰਨੀ ਕੁ ਸਜ਼ਾ ਸੰਤੁਸ਼ਟ ਹੈ, ਪਰ ਲੋਕ ਨੇ ਜਿਹੜੇ ਤੁਹਾਨੂੰ ਪਤਾ ਆਪਣੀਆਂ ਮਰਜ਼ੀਆਂ ਕਰਦੇ ਨੇ।
ਬਿਲਕੁਲ
ਔਰ ਜੇ ਕਹਿ ਸਕਦੇ ਹਾਂ ਨਾਰਾਇਣ ਸਿੰਘ ਜੋੜਾ, ਉਹ ਕਹਿੰਦੇ ਨੇ ਕਿ ਜਿਹੜੀਆਂ ਬੇਅਦਬੀਆਂ ਕੀਤੀਆਂ ਨੇ ਉਹ ਸਾਰੀ ਜ਼ਿੰਦਗੀ ਉਹਨਾਂ ਨੂੰ ਭੁਲਾ ਨਹੀਂ ਸਕਦੇ।
ਬਿਲਕੁਲ
ਤਾਂ ਮੈਨੂੰ ਇੱਦਾਂ ਲੱਗਦਾ ਵੀ ਕਿ ਉਹ ਸੱਚੀ ਮੁੱਚੀ ਪੰਥਕ ਦੇ ਸਿੱਖ ਨੇ, ਕਿਉਂਕਿ ਜਿਹੜਾ ਇੱਕ ਗੁਰੂ ਦਾ ਅਸਲੀ ਸਿੱਖ ਹੁੰਦਾ, ਕਿਸੇ ਨੂੰ ਇੱਦਾਂ ਮੈਡਮ ਮੈਨੂੰ ਨਹੀਂ ਲੱਗਦਾ ਵੀ ਜਾਨ ਤੋਂ ਮਾਰਨ ਦੀ ਕੋਸ਼ਿਸ਼ ਕਰਦਾ।
ਪਰ ਇੱਕ ਇਹ ਵੀ ਗੱਲ ਹੈ ਨਾ ਕਿ ਦੇਖੋ, ਨਰਾਇਣ ਸਿੰਘ ਦਾ ਜਿਹੜਾ ਰਿਕਾਰਡ ਕੱਢਿਆ ਗਿਆ, ਉਹ ਆਲਰੇਡੀ ਕ੍ਰਿਮੀਨਲ ਹੈ, ਵਾਂਟਡ ਵੀ ਹੈ।
ਜੀ।
ਜਿਹੜੇ ਸ਼ਹਿਰ ਤੋਂ ਉਹ ਆਇਆ, ਆਪਣੇ ਪਿੰਡ ਤੋਂ, ਉਸੇ ਪਿੰਡ ਦੇ ਐਸਐਸਪੀ ਵੀ ਨੇ ਉੱਥੇ ਵੀ। ਜਦੋਂ ਉਹਨਾਂ ਨੂੰ ਪਤਾ ਕਿ ਕ੍ਰਿਮੀਨਲ ਸ਼ਹਿਰਾਂ ਇੱਦਾਂ ਘੁੰਮਦਾ ਪਿਆ, ਤਾਂ ਉਹਨਾਂ ਨੇ ਸਿਕਿਉਰਿਟੀ ਜਾਂ ਇਸ ਪ੍ਰਤੀ ਕਿਉਂ ਨਹੀਂ ਦੇਖ ਰੇਖ ਕੀਤੀ ਵੀ ਕੋਈ ਵੀ ਹਾਦਸਾ ਵਾਪਰ ਸਕਦਾ ਸੀ? ਕਿਉਂਕਿ ਆਪਾਂ ਆਮ ਦੇਖਦੇ ਹਾਂ, ਜੇਲ੍ਹਾਂ 'ਚ ਡੱਕ ਦਿੰਦੇ ਨੇ, ਭਾਵੇਂ ਨਸ਼ਾ ਤਸਕਰ ਹੋਣ ਜਾਂ ਕੋਈ ਹੋਰ ਗਿਰੋਹ ਜਿਹੜੇ ਹੈਗੇ ਨੇ, ਉਹ ਫੇਰ ਛੱਡ ਦਿੰਦੇ ਤੇ ਫੇਰ ਵਾਰਦਾਤ ਨੂੰ ਅੰਜਾਮ ਦਿੰਦੇ ਨੇ।
ਔਰ ਇਹ ਵੀ ਤਾਂ ਮੈਮ ਸੁਣਨ ਚ ਆਇਆ, ਆਪਾਂ ਵੀਡੀਓਜ਼ ਵੀ ਦੇਖੀਆਂ ਨੇ, ਹੁਣ ਸੀਸੀਟੀਵੀ ਤੇ ਕਾਫੀ ਜ਼ਿਆਦਾ ਵਾਇਰਲ ਹੋਈਆਂ ਨੇ। ਉਹ ਕਹਿੰਦੇ ਪਿਛਲੇ ਤਿੰਨ ਚਾਰ ਦਿਨਾਂ ਤੋਂ ਰੇਕੀ ਕਰ ਰਿਹਾ ਸੀ।
ਹੂੰ
ਮਜੀਠੀਆ ਦਾ ਬਿਆਨ ਹੈ, ਬਿਕਰਮ ਮਜੀਠੀਆ ਦਾ ਬਿਆਨ ਆਇਆ। ਉਹ ਕਹਿ ਰਹੇ ਨੇ ਕਿ ਜੇਕਰ ਉਹ ਪਿਛਲੇ ਤਿੰਨ ਚਾਰ ਦਿਨਾਂ ਤੋਂ ਘੁੰਮ ਰਿਹਾ ਸੀ ਔਰ ਸਾਬਕਾ ਅੱਤਵਾਦੀ ਹੈ, ਇੰਨੇ ਉਹਦੇ ਤੇ ਕੇਸ ਚੱਲਦੇ ਪਏ ਨੇ, ਮਰਡਰ ਦੇ ਕਹਿ ਲਓ, ਅਟੈਂਪਟ ਟੂ ਮਰਡਰ ਦੇ ਕਹਿ ਲਓ, ਬਹੁਤ ਸਾਰੇ ਕੇਸ ਚੱਲਦੇ ਪਏ ਨੇ, ਜੇਲ੍ਹ ਚੋਂ ਰਿਹਾ ਹੋ ਕੇ ਆਇਆ ਤੇ ਬਿਲਕੁਲ ਬਿਲਕੁਲ, ਔਰ ਫਿਰ ਵੀ ਉਹਦੇ ਤੇ ਨਿਗਰਾਨੀ ਹੈ ਜਿਹੜੀ ਕਿਉਂ ਨਹੀਂ ਰੱਖੀ ਗਈ?
ਹੂੰ ਦਰਜਨ ਕੇਸ ਲੱਗੇ ਹੋਏ ਨੇ।
ਬਿਲਕੁਲ ਬਹੁਤ ਵੱਡਾ ਸਵਾਲ ਹੈ।
ਵੱਡਾ ਸਵਾਲ ਹੈ, ਕਿਉਂਕਿ ਦੇਖੋ ਅੱਜ ਇਹ ਅੱਤਵਾਦੀ ਹੈ, ਕੱਲ ਨੂੰ ਹੋਰ ਕੋਈ ਵੱਡਾ ਅੱਤਵਾਦੀ ਹੋਊਗਾ, ਵਿਸਫੋਟ ਹੋ ਸਕਦਾ ਹੈ, ਇੰਨੀ ਸੰਗਤ ਹੁੰਦੀ ਹੈ। ਬੜੀ ਨਿਖੇਧੀ ਵਾਲੀ ਗੱਲ ਹੈ। ਲੋਕਾਂ ਨੇ ਮੰਦਭਾਗਾ ਕਿਹਾ ਵੀ ਵਾਕਈ ਮੰਦਭਾਗੀ ਘਟਨਾ ਹੈਗੀ ਹੈ, ਕਿਉਂਕਿ ਜਨਤਾ ਦੀ ਜਾਨਾਂ ਦਾ ਸਵਾਲ ਹੈ। ਇੰਨੀ ਜਨਤਾ ਜਿਹੜੀ ਹਰਿਮੰਦਰ ਸਾਹਿਬ ਦੇ ਵਿੱਚ ਜਾਂਦੇ ਨੇ।
ਇੱਕ ਵਾਰੀ ਸੋਸ਼ਲ ਮੀਡੀਆ ਤੇ ਮੈਂ ਰਿਕੁਐਸਟ ਕਰੂੰਗੀ ਕਿ ਵੀਡੀਓ ਹੈ ਜਿਹੜੀ ਜ਼ਰੂਰ ਦਿਖਾਈ ਜਾਵੇ, ਜਿਸ ਦੇ ਵਿੱਚ ਸੁਖਬੀਰ ਬਾਦਲ ਜੀ ਉੱਤੇ ਗੋਲੀ ਚਲਾਉਣ ਦੀ ਘਟਨਾ ਜਿਹੜੀ ਵਾਪਰੀ ਹੈ।
ਤੇ ਵੀਡੀਓ ਮੇਰੇ ਹਿਸਾਬ ਨਾਲ ਦਰਸ਼ਕਾਂ ਨੇ ਦੇਖੀ ਹੈ, ਤੇ ਜੇਕਰ ਤੁਹਾਡੀ ਵੀ ਆਪਣੀ ਕੋਈ ਰਾਏ ਹੋਊਗੀ ਇਸ ਨੂੰ ਲੈ ਕੇ ਵੀ ਕੀ ਹੋ ਸਕਦਾ ਹੈ, ਇਹ ਰਾਜਨੀਤੀ ਨਾਲ ਜੋੜਿਆ ਜਾ ਰਿਹਾ ਜਾਂ ਉਹਦਾ ਗੁੱਸਾ ਜਾਇਜ਼ ਹੈ, ਆਪਣੇ ਵਿਚਾਰ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਸ਼ੇਅਰ ਕਰਨਾ ਸਾਨੂੰ। ਸੋਸ਼ਲ ਮੀਡੀਆ ਤੇ ਗੱਲ ਕਰਦੇ ਹਾਂ ਕਿ ਬਹੁਤ ਸਾਰੀ ਵੀਡੀਓਜ਼ ਵਾਇਰਲ ਹੁੰਦੀਆਂ ਨੇ। ਅੱਜ ਸੁਖਬੀਰ ਬਾਦਲ ਦਾ ਹੋ ਗਿਆ, ਇੱਕ ਵੀਡੀਓ ਹੋਰ ਵਾਇਰਲ ਹੋ ਰਹੀ ਹੈ ਕਿ ਇੱਕ ਘਰ ਦੇ ਵਿੱਚ ਘਰ ਅੱਜ ਕੱਲ੍ਹ ਨੌਜਵਾਨਾਂ, ਅਸੀਂ ਸਕੂਲਾਂ ਦੇ ਵਿੱਚ ਵੀ ਦੇਖਿਆ, ਪੰਜਾ ਲੜਾਉਂਦੇ ਹੁੰਦੇ ਆ, ਜਿੱਤ ਹਾਰ ਦਾ ਮੁਕਾਬਲਾ ਹੁੰਦਾ ਹੈ, ਠੀਕ ਹੈ।
ਪੰਜਾ ਲੜਾਉਣ ਮੁਕਾਬਲਾ।
ਤੇ ਇਹ ਵੀਡੀਓ ਜਿਹੜੀ ਆਈ ਹੈ, ਦੇਖਣ ਤੋਂ ਬਾਅਦ ਸ਼ਾਇਦ ਜਿਹੜੇ ਹੋਰ ਨੌਜਵਾਨ ਪੰਜਾ ਲਾਉਣ ਦੀ ਕੋਸ਼ਿਸ਼ ਕਰਨਗੇ, ਗੇਮ ਖੇਡਣ ਦੀ ਕੋਸ਼ਿਸ਼ ਕਰਨਗੇ, ਤਾਂ ਸ਼ਾਇਦ ਹੀ ਕਰਨ। ਗੁੱਟ ਹੀ ਟੁੱਟ ਗਿਆ ਉਹਦਾ, ਦੱਸੋ।
ਹਾਂ, ਇੱਕ ਵਾਰੀ ਮੈਂ ਰਿਕੁਐਸਟ ਜ਼ਰੂਰ ਕਰੂੰਗੀ ਕਿ ਉਹ ਵੀਡੀਓ ਹੈ ਜਿਹੜੀ ਜ਼ਰੂਰ ਦਰਸ਼ਕਾਂ ਨੂੰ ਦਿਖਾਈ ਜਾਵੇ ਤੇ ਇਸ ਵੀਡੀਓ ਦੇਖਣ ਤੋਂ ਬਾਅਦ ਉਹਨਾਂ ਦੀ ਕੀ ਵਿਚਾਰਧਾਰਾ ਸਾਡੇ ਕਮੈਂਟਸ ਬਾਕਸ ਦੇ ਵਿੱਚ ਜ਼ਰੂਰ ਦੱਸਣ।
ਬਿਲਕੁਲ, ਸਭ ਤੋਂ ਪਹਿਲਾਂ ਤੁਸੀਂ ਇੱਕ ਵਾਰ ਵੀਡੀਓ ਤੇ ਨਜ਼ਰ ਮਾਰ ਲਓ, ਫਿਰ ਉਸ ਤੋਂ ਬਾਅਦ ਅੱਗੇ ਗੱਲ ਕਰਦੇ ਹਾਂ। ਵੀਡੀਓ ਤੁਸੀਂ ਦੇਖੀ ਹੈ, ਦਰਸ਼ਕਾਂ ਨੇ ਦਰਸ਼ਕਾਂ ਨੇ ਵੀਡੀਓ ਦੇਖੀ ਹੈ ਵੀ ਜਦੋਂ ਜੋ ਵੀ ਵਿਚਾਰ ਹੋਣਗੇ ਸ਼ੇਅਰ ਵੀ ਕਰਨਗੇ। ਲੇਕਿਨ ਬੜੀ ਅਫਸੋਸ ਵਾਲੀ ਗੱਲ ਹੈ ਕਿ ਉਸ ਬੰਦੇ ਦਾ ਗੁੱਟ ਹੀ ਜਿਹੜਾ ਆ, ਜਿਹਨੇ ਮੁਕਾਬਲਾ ਸੋਚਿਆ ਕਿ ਚਲੋ ਗੇਮ ਹੈ, ਮੁਕਾਬਲਾ ਕਰ ਲੈਂਦੇ ਹਾਂ, ਹੁਣ ਉਹਨੂੰ ਲੌਂਗ ਟਾਈਮ ਦੇ ਲਈ ਕਿਤੇ ਨਾ ਕਿਤੇ ਜਿਹੜਾ ਆ ਰੈਸਟ ਤੇ ਬੈਠਣਾ ਪੈਣਾ।
ਹਾਂ, ਪਰ ਮੈਡਮ ਖੇਡ ਨੂੰ ਇੱਕ ਖੇਡ ਦੀ ਤਰ੍ਹਾਂ ਦੇਖਣਾ ਚਾਹੀਦਾ।
ਹੂੰ
ਅਸੀਂ ਅਕਸਰ ਦੇਖਦੇ ਹਾਂ ਕਿ ਅੱਜ ਕੱਲ੍ਹ ਦੇ ਜਿਹੜੇ ਬੱਚੇ ਨੇ, ਨੌਜਵਾਨ ਨੇ, ਬੇਸਿਕਲੀ Facebook ਯੂਜ਼ ਕਰਦੇ ਨੇ ਜਾਂ ਗੇਮਸ ਦੇ ਪਿੱਛੇ ਪਏ ਹੋਏ ਨੇ।
ਹੂੰ
ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਜ਼ਿਆਦਾਤਰ ਕਹਿੰਦੇ ਵੀ ਨਹੀਂ ਹੈਗੇ, ਪਰ ਜਿਹੜੇ ਬਜ਼ੁਰਗ ਨੇ ਉਹਨਾਂ ਦੇ ਵੱਲੋਂ ਲਗਾਤਾਰ ਕਿਹਾ ਜਾਂਦਾ ਕਿ ਤੁਸੀਂ ਇੱਦਾਂ ਦੀਆਂ ਗੇਮਾਂ ਖੇਡੋ, ਇੱਦਾਂ ਦੀਆਂ ਖੇਡਾਂ ਖੇਡੋ ਜਿਹਦੇ ਨਾਲ ਤੁਹਾਡੀ ਜਿਹੜਾ ਸਰੀਰ ਆ ਉਹ ਵੀ ਤੰਦਰੁਸਤ ਬਣਿਆ ਰਹੇ। ਤਾਂ ਬਿਲਕੁਲ ਕਹਿ ਸਕਦੇ ਆ ਕਿ ਕਿਤੇ ਨਾ ਕਿਤੇ ਆਪਣੇ ਮਾਪਿਆਂ ਦੇ ਆਖੇ ਲੱਗ ਕੇ ਬੱਚੇ ਨੇ ਕਦਮ ਚੁੱਕਿਆ, ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਉਹਨਾਂ ਦਾ ਛੋਟਾ ਜਿਹਾ ਜਿਹੜੀ ਗਲਤੀ ਹੈ ਇੰਨਾ ਵੱਡਾ ਨਤੀਜਾ ਲੈ ਕੇ ਨਿਕਲੂਗੀ। ਉਹਨਾਂ ਨੂੰ ਨਹੀਂ ਸੀ ਪਤਾ ਕਿ ਲੌਂਗ ਲਾਈਫ ਦੇ ਲਈ। ਤਾਂ ਬਿਲਕੁਲ ਮੈਂ ਦਰਸ਼ਕਾਂ ਨੂੰ ਇਹ ਚੀਜ਼ ਜ਼ਰੂਰ ਕਹੂੰਗੀ ਕਿ ਆਪਣੇ ਬੱਚਿਆਂ ਦਾ ਖਾਸ ਕਰ ਧਿਆਨ ਰੱਖਣ, ਕਿਉਂਕਿ ਜਦੋਂ ਵੀ ਉਹ ਕੋਈ ਵੀ ਖੇਡ ਖੇਡਦੇ ਨੇ ਬੱਚੇ ਦੇ ਆਸ-ਪਾਸ ਜ਼ਰੂਰ ਰੱਖਣ।
ਕਿਉਂਕਿ ਇਹਨੂੰ ਦੇਖ ਕੇ ਨਾ ਐਦਾਂ ਵੀ ਲੱਗਦਾ ਕਿ ਸ਼ਾਇਦ ਵੀ ਕਿਤੇ ਸੋਸ਼ਲ ਮੀਡੀਆ ਤੇ ਵੀ ਦੇਖੀ ਜਾਣੀ ਆ ਵੀਡੀਓ, ਕਿਉਂਕਿ ਲੋਕੀ ਵੀਡੀਓ ਬਣਾ ਵੀ ਰਹੇ ਸੀਗੇ, ਤਾਂ ਕੰਪੀਟੀਸ਼ਨ ਇਹਨਾਂ ਨੇ ਕਾਫੀ ਤਗੜਾ ਮੰਨ ਲਿਆ ਤੇ ਉਸ ਦੇ ਵਿੱਚ ਜੋੜ ਜ਼ਿਆਦਾ ਲੱਗ ਗਿਆ ਤੇ ਗੁੱਟ ਤੋਂ ਹੱਥ ਧੋ ਬੈਠੇ।
ਲੋਕੀ ਸੱਟਾ ਲਗਾਉਂਦੇ ਨੇ ਮੈਮ, ਮੈਨੂੰ ਇੱਦਾਂ ਲੱਗ ਰਿਹਾ ਕਿ ਕਿਹੜਾ ਜਿੱਤੂਗਾ ਕਿਹੜਾ ਜਿੱਤੂਗਾ, ਤਾਂ ਆਹ ਚੀਜ਼ ਬਹੁਤ ਗਲਤ ਆ,
ਹਾਂ, ਅੱਜ ਕੱਲ੍ਹ ਗੇਮਾਂ ਤੇ ਸੱਟਾ ਲੱਗਦਾ ਪਿਆ, ਕਿਉਂਕਿ ਬੱਚੇ ਛੋਟੇ ਛੋਟੇ ਜਿਹੜੇ ਆ ਨਾ, ਉਹ ਅਰਨਿੰਗ ਵੱਲ ਧਿਆਨ ਦੇਣਾ ਚਾਹੁੰਦੇ ਨੇ ਪਰ ਗਲਤ ਪਾਸੇ ਧਿਆਨ ਦੇ ਲੈਂਦੇ ਨੇ ਤੇ ਕਮਾਏ ਤਾਂ ਨਹੀਂ ਉਹਨੇ ਜਿੰਨੇ ਕੁ ਲੁਟਾ ਜਾਂਦੇ ਨੇ।
ਗਲਤ ਪਾਸੇ ਧਿਆਨ ਦੇਣਾ। ਉਹ ਤਾਂ ਹੈ।
ਚਲੋ, ਇਹੋ ਜਿਹੀਆਂ ਗੇਮਾਂ ਬਹੁਤ ਸਾਰੀਆਂ ਆਉਂਦੀਆਂ ਨੇ, ਨੌਜਵਾਨ ਕੁੜੀ ਮੁੰਡੇ ਹੈਗੇ ਨੇ, ਬਹੁਤ ਸਾਰੇ ਵਿਊਜ਼ ਲੈਣ ਦੇ ਲਈ ਵੀ ਬਹੁਤ ਸਾਰੇ ਸਟੰਟਬਾਜ਼ੀ ਕਰਦੇ ਰਹਿੰਦੇ ਨੇ। ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ। ਦਰਸ਼ਕਾਂ ਨੂੰ ਵੀ ਕਹੂੰਗੀ ਕਿ ਖੇਡੋ, ਲੇਕਿਨ ਉਸ ਚੀਜ਼ ਨੂੰ ਇੰਨਾ ਕੁ ਜ਼ਿਆਦਾ ਟਫ ਮੁਕਾਬਲਾ ਨਾ ਬਣਾ ਲਓ ਕਿ ਜਿਹਦੇ ਵਿੱਚ ਤੁਹਾਡੀ ਜਾਨ ਜਿਹੜੀ ਉਹ ਜੋਖਮ ਦੇ ਵਿੱਚ ਪੈ ਜੇ। ਗੱਲ ਕਰਦੇ ਹਾਂ ਕਿ ਪੰਜਾਬ ਸੂਬੇ ਦੇ ਵਿੱਚ ਬਹੁਤ ਸਾਰੇ ਅਜਿਹੇ ਪਰਿਵਾਰ ਜਿਨ੍ਹਾਂ ਦੇ ਘਰ ਅੱਜ ਵੀ ਖਾਲੀ ਪਏ ਹੋਏ ਨੇ, ਕਿਉਂਕਿ ਵਿਦੇਸ਼ ਜਾਣ ਦਾ ਰੁੱਖ ਕਰਦੇ ਨੇ। ਉਹ ਹੁੰਦਾ ਕਿ ਵਿਦੇਸ਼ਾਂ ਦੇ ਵਿੱਚ ਜਾ ਕੇ ਅਸੀਂ ਆਪਣਾ ਭਵਿੱਖ ਬਣਾ ਲਾਂਗੇ ਵਧੀਆ।
ਤਾਂ ਬਿਲਕੁਲ ਮੈਮ, ਨੌਜਵਾਨ ਪੀੜ੍ਹੀ ਤਾਂ ਨੌਜਵਾਨ ਪੀੜ੍ਹੀ, ਉਹਨਾਂ ਦੇ ਜਿਹੜੇ ਮਾਂ-ਬਾਪ ਹੁੰਦੇ ਨੇ ਉਹ ਵੀ ਆਪਣੇ ਬੱਚਿਆਂ ਨੂੰ ਬਾਰ-ਬਾਰ ਇਹ ਕਹਿੰਦੇ ਨੇ ਵੀ ਬਈ ਤੂੰ ਜਾ, ਜਾ ਕੇ ਸਾਨੂੰ ਵੀ ਬੁਲਾ ਲੈ।
ਹੂੰ ਬਿਲਕੁਲ
ਤਾਂ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਪੈਸੇ ਦੀ ਦੌੜ, ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਰੇਸ, ਕਿ ਅਸੀਂ ਇਹਨਾਂ ਦੀ ਫੈਮਿਲੀ ਤੋਂ ਅੱਗੇ ਜਾਣਾ, ਇਹਨਾਂ ਦੀ ਫੈਮਿਲੀ ਤੋਂ ਅਸੀਂ ਪਿੱਛੇ ਨਾ ਰਹਿ ਜਾਈਏ। ਤਾਂ ਪੰਜਾਬ ਦੇ ਵਿੱਚ ਵੱਡੇ ਵੱਡੇ ਘਰ ਪਾ ਜਾਂਦੇ ਨੇ, ਘਰਾਂ ਦੇ ਵਿੱਚ ਰਹਿ ਜਾਂਦੇ ਨੇ ਸਿਰਫ ਬਜ਼ੁਰਗ ਰਾਖੀ ਕਰਨ ਲਈ।
ਬਿਲਕੁਲ
ਜਿਹੜੇ ਬਜ਼ੁਰਗਾਂ ਨੇ ਕਿਸੇ ਔਖੇ ਟਾਈਮ ਦੇ ਵਿੱਚ ਉਹਨਾਂ ਦਾ ਸਾਥ ਦੇਣਾ ਸੀ, ਉਹ ਬਜ਼ੁਰਗਾਂ ਨੂੰ ਉਹ ਸਿਰਫ ਇੱਕ ਚੌਂਕੀਦਾਰ ਬਣਾ ਕੇ ਛੱਡ ਜਾਂਦੇ ਨੇ।
ਬਿਲਕੁਲ
ਫਿਰ ਉਹਨਾਂ ਨਾਲ ਹੁੰਦੀਆਂ ਨੇ ਲੁੱਟਾਂ ਖੋਹਾਂ।
ਹੂੰ
ਫਿਰ ਪੁਲਿਸ ਮੂਹਰੇ ਆ ਕੇ ਬਿਆਨ ਦਿੰਦੇ ਨੇ, ਸੋਸ਼ਲ ਮੀਡੀਆ 'ਤੇ ਵੀਡੀਓ ਬਣਾ ਕੇ ਪਾਉਂਦੇ ਨੇ ਕਿ ਸਾਡੇ ਨਾਲ ਲੁੱਟ ਹੋ ਗਈ, ਸਾਡੇ ਬਜ਼ੁਰਗ ਦਾ ਕਤਲ ਕਰ ਗਏ ਨੇ ਘਰ ਆ ਕੇ। ਉੱਥੇ ਦੇਖਿਆ ਜਾਵੇ ਤਾਂ ਗਲਤੀ ਕਿਹਦੀ ਹੈ?
ਬਿਲਕੁਲ, ਕਿਤੇ ਨਾ ਕਿਤੇ ਦੇਖੋ ਬਸ ਪੈਸਿਆਂ ਦੀ ਹੋੜ ਵਿੱਚ ਜਾਂ ਫਿਰ ਇਹ ਵੀ ਕਹਿ ਲਈਏ ਕਿ ਸਿਰਫ ਇੱਕ ਚੰਗੇ ਭਵਿੱਖ ਦੇ ਲਈ ਫੈਸਲਾ ਲੈ ਲਿੱਤਾ ਜਾਂਦਾ ਹੈ, ਪਰ ਪਿੱਛੇ ਬਜ਼ੁਰਗ ਮਾਂ-ਬਾਪ ਬਾਰੇ ਫਿਰ ਉਹ ਸੋਚਦੇ ਨਹੀਂ। ਜੇ ਉਹ ਚਲੇ ਵੀ ਜਾਂਦੇ ਨੇ ਤੇ ਜਿਹੜਾ ਘਰ ਪਿੱਛੇ ਛੱਡ ਗਏ ਨੇ, ਲੁੱਟਾਂ ਖੋਹਾਂ ਚੋਰੀਆਂ ਤਾਂ ਹੋਈਆਂ ਨੇ, ਪਰ ਜਿਹੜੀ ਮਿਹਨਤ, ਜਿਹੜੀ ਲਾਗਤ ਲਾ ਕੇ ਉਹ ਕੋਠੀ ਬਣਾਈ, ਘਰ ਬਣਾਇਆ, ਉਸ ਦਾ ਕੀ? ਫਿਰ ਕਹਿੰਦੇ ਨੇ ਕਿ ਪੰਜਾਬ 'ਚ ਪੈਸਾ ਹੀ ਹੈ ਨਹੀਂਗਾ, ਸੂਬੇ 'ਚ ਪੈਸਾ ਹੀ ਨਹੀਂ ਹੈਗਾ।
ਅ ਫਿਰ ਮੈਮ ਇੱਕ ਚੀਜ਼ ਹੋਰ ਕਰਦੇ ਨੇ, ਘਰ ਬਣਾ ਕੇ ਪ੍ਰਵਾਸੀ ਮਜ਼ਦੂਰਾਂ ਨੂੰ ਉੱਥੇ ਰੈਂਟ 'ਤੇ ਦੇ ਜਾਂਦੇ ਨੇ।
ਹੂੰ
ਫਿਰ ਜਦੋਂ ਉਹ ਚੀਜ਼ ਬਹੁਤ ਜ਼ਿਆਦਾ ਡੂੰਘੀ ਹੋ ਜਾਂਦੀ ਹੈ, ਫਿਰ ਇਹ ਮੁੱਦਾ ਚੁੱਕ ਲੈਂਦੇ ਨੇ ਵੀ ਪੰਜਾਬ ਦੇ ਵਿੱਚ ਪ੍ਰਵਾਸੀ ਹੈਗੇ, ਉਹਨਾਂ ਨੂੰ ਪੁੱਛਣ ਵਾਲਾ ਹੋਵੇ ਪੰਜਾਬ 'ਚ ਪ੍ਰਵਾਸੀ ਵਾੜਿਆ ਕਿਵੇਂ,
ਹੂੰ ਬਿਲਕੁਲ, ਦੇਖੋ ਪ੍ਰਵਾਸੀ ਜਿਹੜੇ ਹੈਗੇ ਨਾ, ਕਿਤੇ ਨਾ ਕਿਤੇ ਉਹ ਵੀ ਰੋਜ਼ਗਾਰ ਲੱਭਦੇ ਹੋਏ ਆਉਂਦੇ ਨੇ।
ਰੁਜ਼ਗਾਰ ਲੱਭਦੇ ਨੇ।
ਜਿਸ ਤਰ੍ਹਾਂ ਪੰਜਾਬ ਦਾ ਯੂਥ ਜਿਹੜਾ ਹੈ ਬਾਹਰ ਜਾ ਰਿਹਾ ਰੋਜ਼ਗਾਰ ਦੇ ਲਈ, ਉਹ ਵੀ ਰੋਜ਼ਗਾਰ ਦੇ ਲਈ ਇੱਥੇ ਪੰਜਾਬ ਦੇ ਵਿੱਚ ਆਉਂਦੇ ਨੇ। ਡਿਪੈਂਡ ਕਰਦਾ ਹੈ, ਦੇਖਣਾ ਇਹ ਚਾਹੀਦਾ ਹੈ ਕਿ ਕਿਹੜਾ ਟਰਸਟੀ ਹੈ ਕਿਹੜਾ ਨਹੀਂ ਹੈ, ਇਹਨੂੰ ਜਾਂਚ ਪਰਖ ਕੇ ਤੇ ਤੁਸੀਂ ਸੋਚੋ ਕਿ ਵੀ ਘਰ-ਬਾਰ ਦੇਖ ਰੇਖ ਲਈ ਛੱਡ ਦਈਏ। ਹੁਣ ਹਰ ਇਨਸਾਨ ਦੇ ਅੰਦਰ ਵੜ ਕੇ ਤਾਂ ਕੋਈ ਦੇਖਦਾ ਨਹੀਂ ਵੀ ਉਹ ਸੱਚਾ ਜਾਂ ਇਮਾਨਦਾਰ ਹੈ ਜਾਂ ਕੀ ਹੈਗਾ ਆ। ਫਿਰ ਜਦੋਂ ਲੱਤ ਲੱਗ ਜਾਂਦੀ ਹੈ ਅਗਲੇ ਨੂੰ ਵੀ ਹੈ ਨਹੀਂ ਕੋਈ ਵੀ, ਤਾਂ ਫਿਰ ਉਹ ਕਬਜ਼ਾ ਜਮਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕਰਦਾ ਹੀ ਹੈ।
ਹਾਂ, ਤਾਂ ਪੰਜਾਬ ਦੇ ਵਿੱਚ ਬਹੁਤ ਸਾਰੇ ਘਰ ਇੱਦਾਂ ਨੇ, ਮੇਰੀ ਨੌਲੇਜ 'ਚ ਵੀ ਹੈ ਮੈਮ, ਜਿੱਥੋਂ ਮੈਂ ਬਿਲੋਂਗ ਕਰਦੀ ਹਾਂ ਨਾ, ਉੱਥੇ ਵੀ ਇੱਦਾਂ ਦੇ ਘਰ ਨੇ ਜਿਹੜੇ ਵੱਡੇ ਵੱਡੇ ਕੋਠੇ ਨੇ, ਉਹਦੇ 'ਚ ਕਬੂਤਰ ਬੋਲਦੇ ਨੇ, ਕੋਈ ਨਹੀਂ ਰਹਿੰਦਾ, ਕੋਈ ਨਹੀਂ ਰਹਿੰਦਾ,
ਦੱਸੋ। ਤੇ ਫਿਰ ਅਜਿਹੇ ਜਿਹੜੇ ਖਾਲੀ ਬਹੁਤ ਸਾਰੇ ਘਰ ਪਏ ਹੋਣੇ ਆ, ਸਾਰੇ ਤਾਂ ਚਲੇ ਗਏ ਵਿਦੇਸ਼, ਫਿਰ ਕੀ ਕੀ ਹੋਣਾ ਚਾਹੀਦਾ ਤੁਹਾਡੇ ਹਿਸਾਬ ਨਾਲ?
ਸਾਰੇ ਚਲੇ ਗਏ।
ਫਿਰ ਘਰ ਘਰ ਦਾ ਰਾਖੀ ਕੌਣ ਕਰੂਗਾ, ਜਾਂ ਨਹੀਂ ਵੀ ਕੋਈ ਰਾਖੀ ਕਰਨ ਵਾਲਾ ਹੈਗਾ, ਫਿਰ ਉਹ ਖਾਲੀ ਖੰਡਰ ਪਈ ਰਹੂ, ਖੰਡਰ ਬਣ ਜਾਣਾ ਉਸ ਕੋਠੀ ਨੇ ਤਾਂ।
ਮੈਨੂੰ ਤਾਂ ਇੱਦਾਂ ਲੱਗਣਾ ਚਾਹੀਦਾ ਕਿ ਮੈਮ ਉਹਨਾਂ ਦੇ ਵਿੱਚੋਂ ਜਿਹੜੀ ਉਹਨਾਂ ਦੀ ਪੀੜ੍ਹੀ ਆ, ਉਹਨਾਂ ਨੂੰ ਜ਼ਿੰਦਾ ਰੱਖਣ ਲਈ, ਉਹਨਾਂ ਦੀਆਂ ਯਾਦਾਂ ਨੂੰ ਤਾਜ਼ਾ ਰੱਖਣ ਲਈ ਉਹਨਾਂ ਨੂੰ ਜ਼ਰੂਰ ਆ ਕੇ ਇੱਥੇ ਵਸਣਾ ਚਾਹੀਦਾ।
ਹੂੰ ਪਰ ਵਸਣ ਦੇ ਲਈ ਵੀ ਜਦੋਂ ਉਹਨਾਂ ਨੂੰ ਵਿਹਲ ਮਿਲੇ ਤਾਂ ਹੀ ਆਉਣਗੇ, ਉਹਨਾਂ ਨੂੰ ਇੰਟਰਸਟ ਨਹੀਂ ਹੁੰਦਾ ਕਿ ਹੁਣ ਮੁੜ ਕੇ ਪੰਜਾਬ ਜਾਈਏ, ਕਿਉਂਕਿ ਪੰਜਾਬ ਦੇ ਆਪਣੇ ਹਾਲਾਤ ਹੀ ਇਹੋ ਜਿਹੇ ਆ।
ਵਿਹਲਾ ਤਾਂ ਮੈਮ ਕੋਈ ਵੀ ਨਹੀਂ, ਕੋਈ ਨਹੀਂ, ਸਭ ਪੈਸੇ ਦੀ ਦੌੜ 'ਚ ਨੇ ਮੈਮ, ਪੈਸੇ ਦੀ ਦੌੜ 'ਚ ਨੇ। ਪੰਜਾਬ ਦੇ ਹਾਲਾਤ ਨੇ ਜਿਹੜੇ ਕਿਤੇ ਨਾ ਕਿਤੇ ਉਹਦੇ ਲਈ ਪ੍ਰਸ਼ਾਸਨ ਜ਼ਰੂਰ ਜ਼ਿੰਮੇਵਾਰ ਹੈ।
ਬਿਲਕੁਲ, ਕਿਤੇ ਨਾ ਕਿਤੇ ਪੰਜਾਬ ਦੇ ਹਾਲਾਤਾਂ ਨੂੰ ਦੇਖਦੇ ਹੋਏ, ਆਪਣੇ ਸੂਬੇ ਦੇ ਹਾਲਾਤਾਂ ਨੂੰ ਦੇਖਦੇ ਹੋਏ ਹੀ ਕਦਮ ਚੱਕਦੇ ਨੇ ਪੰਜਾਬ ਦੇ ਨੌਜਵਾਨ ਪੀੜ੍ਹੀ ਜਿਹੜੀ ਵਿਦੇਸ਼ ਜਾਂਦੇ ਨੇ।
ਵਿਦੇਸ਼ ਜਾਂਦੇ ਨੇ। ਤਾਂ ਵੀਡੀਓ ਸੋਸ਼ਲ ਮੀਡੀਆ 'ਤੇ ਜਿਹੜੀ ਵਾਇਰਲ ਹੋ ਰਹੀ, ਇੱਕ ਵਾਰ ਮੈਂ ਰਿਕੁਐਸਟ ਕਰੂੰਗੀ ਕਿ ਦਰਸ਼ਕਾਂ ਨੂੰ ਜਿਹੜੀ ਜ਼ਰੂਰ ਦਿਖਾਈ ਜਾਵੇ, ਜਿਸ ਦੇ ਵਿੱਚ ਤੁਸੀਂ ਦੇਖੋਗੇ ਕਿ ਇੱਕ ਖਾਲੀ ਖੰਡਰ ਬਣਿਆ ਹੋਇਆ ਮਕਾਨ ਹੈ ਜਿਸ ਦੇ ਵਿੱਚ ਕੋਈ ਨਹੀਂ ਰਹਿੰਦਾ।
ਬੜਾ ਦੁੱਖ ਹੁੰਦਾ ਜੀ, ਤੁਸੀਂ ਦੇਖ ਲਓ ਵੀ ਸਾਰੇ ਘਰ ਖੰਡਰ ਬਣ ਗਏ। ਇੱਥੇ ਤਕਰੀਬਨ ਤਕਰੀਬਨ ਪੰਜ ਘਰ ਬੰਦ ਤੇ ਛੇਵਾਂ ਘਰ ਮੰਨ ਕੇ ਚੱਲ ਵੀ ਉੱਥੇ ਇਕੱਲਾ ਬਜ਼ੁਰਗ। ਤੇ ਬੜਾ ਸਾਡੇ ਪੰਜਾਬ ਨੂੰ ਨਜ਼ਰ ਲੱਗੀ। ਐਡੇ ਐਡੇ ਮਹਿਲ ਤੁਹਾਨੂੰ ਮੈਂ ਦਿਖਾਉਣਾ ਵੀ ਦੇਖੋ ਤੁਸੀਂ ਆਹ ਲਵੇ ਲਾਉਣੇ ਸਾਰੇ ਘਰ ਦੇਖ ਸਕਦੇ ਹੋ, ਟੋਟਲੀ ਖਾਲੀ ਜੀ। ਆਹ ਵੀ ਘਰ ਖਾਲੀ ਆ, ਉਹ ਵਾਲਾ ਵੀ ਖਾਲੀ ਆ, ਉਹ ਵੱਡੇ ਵੱਡੇ ਜਹਾਜ਼ ਬਣਾਏ ਪਏ ਨੇ, ਬੰਗਲੇ ਬਣਾਏ ਪਏ ਨੇ, ਮਹਿਲ ਬਣਾਏ ਪਏ ਨੇ। ਤੇ ਤੁਸੀਂ ਦੇਖ ਸਕਦੇ ਹੋ ਵੀ ਇਸ ਪਿੰਡਾਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ। ਸਾਡਾ ਇੱਥੇ ਕੰਮ ਚੱਲਦਾ ਜ਼ਿਲ੍ਹਾ ਕਪੂਰਥਲਾ ਦੇ ਵਿੱਚ, ਤੇ ਤੁਸੀਂ ਦੇਖ ਸਕਦੇ ਹੋ ਵੀ ਸਾਰੀਆਂ ਹਵੇਲੀਆਂ, ਵੱਡੇ ਵੱਡੇ ਮਹਿਲ।
ਵੀਡੀਓ ਤੁਸੀਂ ਦੇਖ ਲਈ ਵੀ ਇਹ ਐਨ ਆਰ ਆਈ ਉਹਨਾਂ ਪਰਿਵਾਰਾਂ ਦਾ ਘਰ ਹੈ ਜੋ ਲਾਗਤ ਨਾਲ, ਮਿਹਨਤ ਨਾਲ, ਬੜੇ ਪਿਆਰ ਨਾਲ ਸੰਜੋ ਕੇ ਘਰ ਬਣਾਉਂਦੇ ਨੇ ਤੇ ਉਸ ਤੋਂ ਬਾਅਦ ਛੱਡ ਕੇ ਇੰਜ ਖਾਲੀ ਹੀ ਚਲੇ ਜਾਂਦੇ ਨੇ। ਖੈਰ ਪਿੱਛੋਂ ਕੀ ਹੁੰਦਾ ਹੈ, ਕੀ ਹੋਵੇਗਾ ਅੱਗੋਂ, ਇਹ ਤਾਂ ਵਕਤ ਹੀ ਦੱਸਦਾ ਹੈ। ਲੇਕਿਨ ਗੱਲ ਕਰਦੇ ਹਾਂ ਮੈਮ ਕਿ ਅੱਜ ਦਾ ਪ੍ਰਸ਼ਾਸਨ ਦੇ ਉੱਪਰ ਬਹੁਤ ਸਾਰੇ ਸਵਾਲ ਉੱਠਦੇ ਨੇ, ਆਪਾਂ ਬਹੁਤ ਸਾਰੀ ਵੀਡੀਓਜ਼ ਦੇਖਦੇ ਹਾਂ, ਪ੍ਰਸ਼ਾਸਨ ਦੀ ਗੱਲ ਕਰਦੇ ਹਾਂ ਤੇ ਜੇ ਬਿਜਲੀ ਵਿਭਾਗ ਦੀ ਗੱਲ ਕਰੀਏ, ਬਿਜਲੀ ਵਿਭਾਗ ਵਾਲਾ ਮੁਲਾਜ਼ਮ ਹੁੰਦਾ, ਉਹਨਾਂ ਨੂੰ ਬਿਜਲੀਆਂ ਠੀਕ ਕਰਨ ਵਾਸਤੇ ਆਪਾਂ ਕਹਿ ਦਿੰਦੇ ਹਾਂ ਵੀ ਕੋਈ ਪ੍ਰੋਬਲਮ ਆ ਗਈ ਦੇਖ ਲਓ, ਪਰ ਉਹ ਚੜ੍ਹ ਤਾਂ ਜਾਂਦੇ ਨੇ ਖੰਭਿਆਂ ਤੇ ਬਿਜਲੀ ਦੇ ਠੀਕ ਕਰਨ ਵਾਸਤੇ। ਚਲੋ ਜਨਤਾ ਨੂੰ ਲੋੜ ਹੈ, ਜਨਤਾ ਆਏਗੀ, ਥੋੜ੍ਹੀ ਦੇਰ ਲਈ ਲਾਈਟ ਬੰਦ ਹੋਈ ਕੰਮ ਰੁਕ ਜਾਂਦਾ ਹੈ ਜੀ, ਭੇਜੋ ਜੀ ਫਟਾਫਟ ਲਾਈਨਮੈਨ। ਪ੍ਰਸ਼ਾਸਨ ਉਹਨਾਂ ਨੂੰ ਵਿਭਾਗ ਵੱਲੋਂ ਕਿੱਟਾਂ ਹੀ ਨਹੀਂ ਪ੍ਰੋਵਾਈਡ ਹੁੰਦੀਆਂ, ਉਹਨਾਂ ਨੂੰ ਇਹੀ ਨਹੀਂ ਪਤਾ ਹੁੰਦਾ।
ਕਿਟਸ ਨਹੀਂ, ਸਿਕਿਉਰਿਟੀ ਸਿਕਿਉਰਿਟੀ ਨਹੀਂ ਪ੍ਰੋਵਾਈਡ ਹੁੰਦੀ ਮੈਮ। ਅੱਜ ਹੀ ਮੈਂ ਇੱਕ ਵੀਡੀਓ ਦੇਖੀ ਸੀ ਕਿ ਉਹਦੇ 'ਚ ਕੀ ਹੁੰਦਾ, ਲਾਈਨਮੈਨ ਖੰਭੇ ਦੇ ਉੱਪਰ ਚੜ੍ਹਿਆ ਹੁੰਦਾ, ਪਰ ਕੀ ਹੁੰਦਾ, ਅਣਸੁਖਾਵੀਂ ਘਟਨਾ ਵਾਪਰਦੀ ਆ ਕਿ ਖੰਭਾ ਉਹਦੇ ਉੱਪਰ ਡਿੱਗ ਜਾਂਦਾ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਹਿੰਦਾ, ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਉਹਦੀ ਜਾਨ ਵੀ ਜਾ ਸਕਦੀ ਸੀ।
ਬਿਲਕੁਲ,
ਸੋ ਮੇਰੇ ਪਰਸਪੈਕਟਿਵ ਤੋਂ ਮੈਨੂੰ ਇੱਦਾਂ ਲੱਗਦਾ ਕਿ ਉਹਨਾਂ ਨੂੰ ਜੇ ਤੁਸੀਂ ਐਟਲੀਸਟ ਕੰਮ ਦਿੰਦੇ ਹੋ, ਠੀਕ ਹੈ ਮੈਮ, ਪਰ ਜਿਹੜੀ ਸੈਲਰੀ ਉਹਨਾਂ ਨੂੰ ਉਹ ਨਹੀਂ ਮਿਲਦੀ, ਪੰਜ ਛੇ ਹਜ਼ਾਰ ਦਾ ਲਾਲਚ ਦੇ ਕੇ, ਕਿਉਂਕਿ ਸਾਡਾ ਪੰਜਾਬ ਸਿਰਫ ਇੱਕ ਅਜਿਹਾ ਸੂਬਾ ਜਿੱਥੇ ਸਾਨੂੰ ਗ੍ਰੈਜੂਏਟ ਹੋ ਕੇ ਵੀ, ਪੋਸਟ ਗ੍ਰੈਜੂਏਟ ਹੋ ਕੇ ਵੀ ਸਾਨੂੰ ਜੋਬਸ ਲਈ ਧੱਕੇ ਖਾਣੇ ਪੈਂਦੇ ਆ।
ਉਹ ਵੀ ਨਹੀਂ ਮਿਲਦੀ।
ਔਰ ਜਿਹੜੀ ਨੌਜਵਾਨ ਪੀੜ੍ਹੀ ਹੈ ਜਾਂ ਤਾਂ ਫਿਰ ਉਹ ਨਸ਼ਿਆਂ 'ਚ ਲੱਗ ਜਾਂਦੀ ਹੈ ਜਾਂ ਫਿਰ ਠੇਕੇ ਦੇ ਉੱਤੇ ਬਿਜਲੀ ਮੁਲਾਜ਼ਮ ਰੱਖੇ ਜਾਂਦੇ ਨੇ ਜਿਨ੍ਹਾਂ ਦੀ ਬੇਸਿਕਲੀ ਸੈਲਰੀ ਜ਼ਿਆਦਾ ਤੋਂ ਜ਼ਿਆਦਾ ਮੈਡਮ ਸੱਤ ਅੱਠ ਹਜ਼ਾਰ, ਇਸ ਤੋਂ ਜ਼ਿਆਦਾ ਨਹੀਂ।
ਬਿਲਕੁਲ ਬਿਲਕੁਲ, ਬਹੁਤ ਵੀਡੀਓਜ਼ ਵਾਇਰਲ ਹੋਈਆਂ, ਕਈਆਂ ਨੇ ਤਾਂ ਜਿਵੇਂ ਖੰਭੇ ਤੇ ਚੜ੍ਹਿਆ, ਕਰੰਟ ਲੱਗ ਗਿਆ, ਉਹ ਉੱਥੇ ਸੜ ਕੇ ਮਰ ਗਿਆ।
ਧਰਨੇ ਵੀ ਲੱਗਦੇ ਰਹੇ ਆ, ਸਵਾਲ ਉੱਠੇ ਨੇ ਕਿ ਵੀ ਸਾਨੂੰ ਕਿੱਟ ਪ੍ਰੋਪਰ ਪ੍ਰੋਵਾਈਡ ਨਹੀਂ ਹੁੰਦੀ ਜਿਹੜੀ ਜੋ ਸਾਡੀ ਸੇਫਟੀ ਕਰ ਸਕੇ। ਬਹੁਤ ਜ਼ਿਆਦਾ ਮਾੜੇ ਹਾਲਾਤ ਨੇ, ਲੇਕਿਨ ਕੀ ਕਰ ਸਕਦੇ ਆ? ਸਰਕਾਰ ਹੁਣ ਸੁਵਿਧਾਵਾਂ ਕਿੰਨੀਆਂ ਕੁ ਦੇਵੇ, ਕਿੱਥੇ ਕਮੀ ਹੈ? ਸਰਕਾਰ ਜੀ ਨਾਲ ਗੱਲ ਕਰਦੇ ਆ, ਜਦੋਂ ਧਰਨੇ ਲੱਗਦੇ ਨੇ ਉਦੋਂ ਤਾਂ ਉਹ ਕਹਿ ਲੈਂਦੀ ਕਿ ਨਹੀਂ ਜੀ ਕਰਾਂਗੇ, ਮੁੜ ਕੇ ਫੇਰ ਉਹੀ ਹਾਲਾਤ ਹੋ ਜਾਂਦੇ ਨੇ।
ਪਰ ਉਹ ਕਰਾਂਗੇ ਮੈਮ ਕਦੇ ਨਹੀਂ ਆਉਂਦਾ। ਜਦੋਂ ਕਹਿੰਦੇ ਨੇ ਕਿ ਅਸੀਂ ਸੁਰੱਖਿਆ ਦੇ ਇੰਤਜ਼ਾਮ ਕਰਾਂਗੇ, ਕਿਉਂਕਿ ਉਹਨਾਂ ਨੇ ਲਾਲਚ ਹੀ ਇੱਦਾਂ ਦਾ ਦਿੱਤਾ ਹੁੰਦਾ ਵੀ ਤੁਸੀਂ ਆਹ ਕੰਮ ਕਰੋ ਤੇ ਅਸੀਂ ਤੁਹਾਨੂੰ ਪੱਕੇ ਕਰਾਂਗੇ, ਤਾਂ ਉਹ ਵਿਚਾਰੇ ਪੱਕੇ ਹੋਣ ਦੇ ਲਾਲਚ 'ਚ ਆਪਣੀ ਜਿਹੜੀ ਜਾਨ ਉਹ ਜ਼ੋਖਮ 'ਚ ਪਾ ਦਿੰਦੇ ਨੇ।
ਲੱਗਦਾ ਕਿ ਆਪਣੇ ਜੇ ਇਹੀ ਹਾਲਾਤ ਹੈ ਤਾਂ ਆਪਣਾ ਪੰਜਾਬ ਦਾ ਭਵਿੱਖ ਕਦੇ ਬਦਲੇਗਾ ਵੀ?
ਬਹੁਤ ਕਹਿਣਾ ਔਖਾ ਵਾ,
ਮੈਨੂੰ ਤਾਂ ਇਹ ਲੱਗਦਾ ਕਿ ਆਪਣਾ ਪੰਜਾਬ ਸ਼ਾਇਦ ਹੀ ਬਦਲੇ, ਇਹੀ ਹਾਲਾਤ ਰਹਿਣੇ ਆ, ਰੋਜ਼ਗਾਰ ਦੇ ਲਈ ਲੋਕੀ ਧੱਕੇ ਖਾਣਗੇ।
ਕਿਉਂਕਿ ਆਪਣਾ ਤਾਂ ਮੈਮ ਡਿਪਾਰਟਮੈਂਟ ਹੀ ਇੱਦਾਂ ਦਾ ਕਿ ਆਪਾਂ ਰੋਜ਼ ਇੱਦਾਂ ਦੀਆਂ ਖਬਰਾਂ ਦੇਖਦੇ ਹਾਂ, ਕਿਤੇ ਕਿਹਦਾ ਮਰਡਰ ਹੋ ਗਿਆ।
ਹੂੰ ਜੀ
ਅੱਛਾ, ਗਲੀ ਦੇ ਵਿੱਚ ਖੜਾ ਕੋਈ ਬੰਦਾ, ਉਹਦੇ ਕੰਨ 'ਚੋਂ ਬਾਲੀ ਖੋਹ ਕੇ ਲੈ ਜਾਂਦੇ ਨੇ, ਫੋਨ ਖੋਹ ਕੇ ਲੈ ਜਾਂਦੇ ਨੇ।
ਹੂੰ ਬਿਲਕੁਲ
ਬਹੁਤ ਇੱਦਾਂ ਦੀਆਂ ਗੱਲਾਂ ਨੇ ਜਿਹੜੀਆਂ ਖੁਦ ਨੂੰ ਹੀ ਨਹੀਂ ਚੰਗੀਆਂ ਲੱਗਦੀਆਂ, ਖੁਦ ਨੂੰ ਹੀ ਨਹੀਂ ਮਨ ਕਰਦਾ ਕਿ ਹਾਂ ਇੱਦਾਂ ਦੇ ਸੂਬੇ 'ਚ ਅਸੀਂ ਰਹਿ ਰਹੇ ਹਾਂ।
ਬਿਲਕੁਲ ਹੂੰ ਆਏ ਦਿਨ ਲੁੱਟ ਖੋਹ, ਚੋਰੀ ਹੈ, ਸਨੈਚਿੰਗ ਹੈ, ਕਿਡਨੈਪਿੰਗ ਹੋ ਰਹੀ ਹੈ ਬੱਚਿਆਂ ਦੀ, ਬਹੁਤ ਸਾਰੀ ਵੀਡੀਓਜ਼ ਵਾਇਰਲ ਹੋਈਆਂ। ਲੇਕਿਨ ਕੁੱਲ ਮਿਲਾ ਕੇ ਜੇ ਗੱਲ ਕਰੀਏ ਤਾਂ ਜਿੱਥੇ ਲੋਕਾਂ ਦੀ ਵੀ ਕਮੀ ਪੇਸ਼ੀ ਹੈਗੀ ਆ, ਕਿਤੇ ਨਾ ਕਿਤੇ ਅਨਪੜ੍ਹਤਾ ਜਿਹੜੀ ਹੈ ਉਹ ਵੀ ਉਸ ਦੀ ਵੀ ਮਾਰ ਪੈ ਜਾਂਦੀ ਹੈ ਵੀ ਜਦੋਂ ਪਤਾ ਹੀ ਨਹੀਂ ਹੈਗਾ ਉਸ ਚੀਜ਼ ਬਾਰੇ ਤਾਂ ਬੰਦਾ ਕਹਿੰਦਾ ਜੀ ਮੈਂ ਤਾਂ ਦੋ ਵਕਤ ਦੀ ਰੋਟੀ ਖਾਣੀ ਹੈ, ਭਾਵੇਂ ਖੋਹ ਕੇ ਖਾਵਾਂ ਜਾਂ ਤਾਂ ਮੈਂ ਨੌਕਰੀ ਕਰਕੇ ਖਾਵਾਂ।
ਬਿਲਕੁਲ। ਰੋਟੀ ਖਾਣੀ ਆ
ਨੌਕਰੀ ਕਰਨ ਜਾਂਦੇ ਤਾਂ ਮਿਲਦੀ ਨਹੀਂ, ਜੇ ਪੜ੍ਹਨ ਜਾਂਦੇ ਤੇ ਕਈਆਂ ਨੂੰ ਪੜ੍ਹਾਈ ਲਿਖਾਈ ਦੇ ਫਾਈਨੈਂਸ਼ੀਅਲੀ ਪ੍ਰੋਬਲਮ, ਫਿਰ ਪੜ੍ਹ ਪੜ੍ਹ ਨਹੀਂ ਪਾਉਂਦੇ।
ਮਿਲਦੀ ਨਹੀਂ। ਫਾਈਨੈਂਸ਼ੀਅਲੀ ਪ੍ਰੋਬਲਮ ਦੀ, ਅੱਛਾ ਫਾਈਨੈਂਸ਼ੀਅਲੀ ਪ੍ਰੋਬਲਮ ਕੀ ਹੁੰਦੀ ਹੈ? ਕਿਉਂਕਿ ਉਹਨਾਂ ਦੇ ਜਿਹੜੇ ਦਾਦਾ ਪੜਦਾਦਾ ਨੇ, ਉਹਨਾਂ ਨੇ ਆਪਣੀ ਲਾਈਫ 'ਚ ਕਿਤੇ ਨਾ ਕਿਤੇ ਬਹੁਤ ਸਟਰਗਲ ਕੀਤਾ ਹੁੰਦਾ, ਬਹੁਤ ਸਟਰਗਲ ਕੀਤਾ ਹੁੰਦਾ, ਉਹਨਾਂ ਨੂੰ ਵੀ ਨੌਕਰੀਆਂ, ਕਿਉਂਕਿ ਇਹ ਜਿਹੜੀਆਂ ਸਰਕਾਰਾਂ ਨੇ, ਚਾਹੇ ਕੋਈ ਵੀ ਸਰਕਾਰ ਹੋਵੇ, ਅਕਾਲੀ ਦਲ ਹੋਵੇ, ਕਾਂਗਰਸ ਹੋਵੇ, ਆਪ ਆਦਮੀ ਹੋਵੇ, ਇਹ ਪਿਛਲੇ ਸਮੇਂ ਤੋਂ ਲੈ ਕੇ ਅੱਜ ਤੱਕ ਹਮੇਸ਼ਾ ਆਮ ਬੰਦਾ ਹੀ ਮਰਦਾ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਜਿਹੜਾ ਅਮੀਰ ਉਹ ਅਮੀਰ ਤੋਂ ਅਮੀਰ ਹੋ ਰਿਹਾ ਔਰ ਜਿਹੜਾ ਗਰੀਬ ਉਹ ਗਰੀਬ ਦਾ ਗਰੀਬ ਹੀ ਜਾ ਰਿਹਾ, ਉਹ ਭੁੱਖਾ ਹੀ ਮਰਦਾ।
ਭੁੱਖੇ ਹੀ ਮਰਨਾ ਹੈ। ਗਰੀਬਾਂ ਦੇ ਕੋਲ ਹੈ ਕੀ ਜਿਹੜਾ ਜੇ ਅਮੀਰੀ ਦੇ ਤਹਿਤ ਜੇ ਕੁਝ ਬਦਲਾਅ ਹੁੰਦਾ ਹੈ ਤੇ ਉਹਨੂੰ ਬੈਨੀਫਿਟ ਹੋ ਜਾਊਗਾ। ਮਹਿੰਗਾਈ ਵੱਧਦੀ ਹੈ, ਉਹਦੀ ਜੇਬ 'ਚੋਂ ਹੋਰ ਜਾਣਾ ਹੈ, ਜਿਹੜਾ ਪ੍ਰੋਫਿਟ ਹੋਣਾ ਹੈ ਵੱਡੇ ਵੱਡੇ ਬਿਜ਼ਨਸਮੈਨ ਨੂੰ ਹੋ ਜਾਣਾ ਹੈ।
ਬਿਲਕੁਲ। ਆ ਤਾਂ ਮੈਂ ਰਿਕੁਐਸਟ ਕਰੂੰਗੀ ਕਿ ਇੱਕ ਵਾਰੀ ਵੀਡੀਓ ਹੈ ਜਿਹੜੀ ਦਰਸ਼ਕਾਂ ਨੂੰ ਜ਼ਰੂਰ ਦਿਖਾਈ ਜਾਵੇ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲਾਲਚ ਦਿੱਤਾ ਜਾਂਦਾ ਹੈ ਬਿਜਲੀ ਮੁਲਾਜ਼ਮ ਨੂੰ, ਠੀਕ ਹੈ, ਪੱਕੇ ਹੋਣ ਦਾ ਲਾਲਚ ਦਿੱਤਾ ਜਾਂਦਾ ਹੈ, ਖੰਭੇ ਉੱਪਰ ਚੜ੍ਹਦਾ ਪਰ ਅਚਾਨਕ ਖੰਭਾ ਜਿਹੜਾ ਉਸਦੇ ਉੱਪਰ ਆ ਕੇ ਡਿੱਗ ਜਾਂਦਾ, ਤਾਂ ਬਿਲਕੁਲ ਜਾਨੀ ਨੁਕਸਾਨ ਤੋਂ ਜਿਹੜਾ ਬਚਾ ਰਹਿੰਦਾ, ਪਰ ਕੋਈ ਵੀ ਅਣਸੁਖਾਵੀਂ ਘਟਨਾ ਵਾਪਰ ਸਕਦੀ ਸੀ। ਤਾਂ ਜ਼ਰੂਰ ਇਹ ਵੀਡੀਓ ਤੁਸੀਂ ਦੇਖੋ ਤੇ ਤੁਹਾਡੀ ਕੀ ਰਾਏ ਸਾਡੇ ਕਮੈਂਟਸ ਬਾਕਸ ਦੇ ਵਿੱਚ ਜ਼ਰੂਰ ਦੱਸੋ।
ਤਾਂ ਜਿਵੇਂ ਕਿ ਤੁਸੀਂ ਵੀਡੀਓ ਦੇਖੀ ਕਿ ਅ, ਲਾਲਚ ਕਰਕੇ ਉਸਨੇ ਸੋਚਿਆ ਕਿ ਚਲੋ ਚਾਰ ਪੈਸੇ ਕਮਾ ਲੂੰਗਾ, ਇਸ ਕਰਕੇ ਉਹ ਆਪਣੀ ਡਿਊਟੀ ਤੇ ਨਿਕਲ ਜਾਂਦਾ ਹੈ, ਪਰ ਜੇਕਰ ਉਹਦੇ ਕੋਲ ਸੇਫਟੀ ਵਰਗੀ ਉਹਨਾਂ ਨੂੰ ਸੁਵਿਧਾਵਾਂ ਨਹੀਂ ਦਿੱਤੀਆਂ ਜਾਣਗੀਆਂ ਤਾਂ ਅਜਿਹੇ ਹੀ ਹਾਲਾਤ ਹੋਣਗੇ, ਫਿਰ ਉਹ ਇਨਸਾਨ ਕਿੱਥੇ ਜਾਵੇਗਾ? ਤਾਂ ਜੋ ਵੀ ਦਰਸ਼ਕ ਇਸ ਪੂਰੇ ਪ੍ਰੋਗਰਾਮ ਨੂੰ ਦੇਖ ਰਹੇ ਨੇ, ਜੇਕਰ ਤੁਹਾਡੇ ਦਿਲ 'ਚ ਕੋਈ ਵੀ ਗੱਲਬਾਤ ਆਉਂਦੀ, ਕੋਈ ਦੁੱਖ ਪਰੇਸ਼ਾਨੀ ਹੈ ਜਾਂ ਤੁਹਾਡਾ ਕੋਈ ਸਵਾਲ ਹੈ, ਕੋਈ ਮੁੱਦਾ ਹੈ, ਤੁਸੀਂ ਚਾਹੁੰਦੇ ਹੋ ਕਿ ਸੋਸ਼ਲ ਮੀਡੀਆ ਤੇ ਇਸ ਪ੍ਰੋਗਰਾਮ ਦੇ ਰਾਹੀਂ ਚੱਕਿਆ ਜਾਵੇ, ਤੁਹਾਡੀ ਆਵਾਜ਼ ਜਿਹੜੀ ਹੈ ਸਾਡੇ ਰਾਹੀਂ ਸਰਕਾਰ ਤੱਕ ਪਹੁੰਚਾਈ ਜਾਵੇ, ਤਾਂ ਆਪਣੇ ਵਿਚਾਰਾਂ ਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਨਾ। ਸਾਨੂੰ ਦਿਓ ਇਜਾਜ਼ਤ, ਧੰਨਵਾਦ।
ਧੰਨਵਾਦ।